ਬਾਬਾ ਨਾਨਕ ਦੇਵ ਜੀ।
ਚਲੋ ਹਾਂਜੀ ਹਾਂਜੀ, ਨਹੀਂ ਹੁਣ ਥੋੜਾ ਹੀ ਰਹਿ ਗਿਆ ਬਸ।
ਹਾਲੇ ਤੱਕ ਤਾਂ ਵਧੀਆ ਆ ਰਿਹਾ। ਗਾਹਾਂ ਦੇਖੀ ਜਾ।
ਨਹੀਂ ਨਹੀਂ, ਆ ਗਏ ਬਸ।
ਮੇਰੇ ਤਾਂ ਪੁੱਤ ਹਰੇਕ ਹੱਥ ਬੰਨਿਆ ਕਰੇ ਮੂੰਹ।
ਠੀਕ ਹੈ ਜੀ।
ਕਹਿੰਦਾ ਪੁੱਠੀ ਮੁੜ ਜਾ।
ਅੱਛਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਆ। ਬਾਬੇ ਨਾਨਕ ਨੇ ਅਰਦਾਸ ਸੁਣੀ ਸੀ ਤੇ ਆਪਾਂ ਯਾਤਰਾ ਕਰ ਰਹੇ ਹਾਂ pakistan ਦੇ ਗੁਰੂ ਧਾਮਾਂ ਦੀ, ਬਾਬੇ ਨਾਨਕ ਦੇ ਗੁਰੂ ਘਰਾਂ ਦੀ। ਸੋ ਤੁਹਾਨੂੰ ਵੀ ਨਾਲ ਨਾਲ ਦਰਸ਼ਨ ਕਰਵਾਉਂਦੇ ਆ। ਤੇ ਅੱਜ ਹੋ ਗਈ ਆ 15 ਤਰੀਕ। ਕੱਲ੍ਹ ਜਿਹੜੇ ਸਮਾਗਮ ਸੀ ਵਿਸਾਖੀ ਦੇ, ਉਹ ਇੱਥੇ ਹੋ ਚੁੱਕੇ ਨੇ ਤੇ ਅੱਜ ਜਾਣਾ ਇੱਥੋਂ ਸੰਗਤ ਨੇ ਪੰਜਾ ਸਾਹਿਬ। ਅੱਧੀ ਸੰਗਤ ਜਾਣੀ ਦੋ ਭਾਗਾਂ ਦੇ ਵਿੱਚ ਆ ਸੰਗਤ, ਅੱਧੀ ਜਾਊਗੀ ਕਰਤਾਰਪੁਰ ਸਾਹਿਬ। ਅਸੀਂ ਪਹਿਲਾਂ ਕਰਤਾਰਪੁਰ ਸਾਹਿਬ ਜਾ ਆਏ ਆ, ਅੱਜ ਜਾਣਾ ਜੀ ਪੰਜਾ ਸਾਹਿਬ। ਤਿਆਰੀਆਂ ਪੂਰੀਆਂ ਨੇ ਤੇ ਹੁਣ ਇੱਥੋਂ ਸੰਗਤ ਪਾ ਰਹੀ ਹੈ ਚਾਲੇ। ਸੋ ਆਪਾਂ ਵੀ ਚੱਲਦੇ ਹਾਂ, ਕੁਝ ਟਾਈਮ ਤੱਕ ਇੱਥੋਂ ਰਵਾਨਗੀ ਲੈ ਲੈਣੀ ਆ। ਸੋ ਸਮਾਨ ਸਮੂਨ ਅਸੀਂ ਕਮਰੇ 'ਚ ਪੈਕ ਕਰਿਆ ਜਾਂਦਾ ਤੇ ਹੁਣ ਇੱਧਰ ਬਾਬੇ ਨਾਨਕ ਦੇ ਦਰ ਤੇ ਮੱਥਾ ਟੇਕ ਕੇ ਤੇ ਆਪਾਂ ਲੈਣ ਲੱਗੇ ਹਾਂ ਵਾਪਸੀ। ਤੇ ਬਾਬਾ ਨਾਨਕ ਇਦਾਂ ਹੀ ਤਰੱਕੀਆਂ ਬਖਸ਼ੇ ਤੇ ਜਾਣ ਨੂੰ ਵੈਸੇ ਜੀ ਨਹੀਂ ਕਰਦਾ ਨਨਕਾਣਾ ਸਾਹਿਬ ਦੀ ਧਰਤੀ ਤੋਂ। ਸੋ ਬਾਕੀ ਆਜੋ ਚੱਲਦੇ ਹਾਂ ਤੇ ਅੱਗੇ ਪੰਜਾ ਸਾਹਿਬ ਦੇ ਗੁਰੂ ਘਰ ਦੇ ਦਰਸ਼ਨ ਕਰਵਾਉਣੇ। ਉੱਥੇ 2 ਦਿਨ ਸਟੇ ਆ, ਉਸ ਤੋਂ ਬਾਅਦ 'ਚ ਚੱਲਾਂਗੇ ਲਾਹੌਰ ਤੇ ਫਿਰ ਤੁਹਾਨੂੰ ਸਾਰਾ ਲਾਹੌਰ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਹਾਲੇ ਤੱਕ ਆਪਾਂ ਨੂੰ ਫੋਲੋ ਨਹੀਂ ਕੀਤਾ ਤੇ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। pakistan ਦੇ ਸਾਰੇ ਬਾਜ਼ਾਰ ਤੇ ਬਹੁਤ ਸਾਰੀਆਂ ਤੁਹਾਨੂੰ ਵਧੀਆ ਵਧੀਆ ਲੋਕੇਸ਼ਨਾਂ ਦਿਖਾਵਾਂਗੇ ਤੇ ਆਜੋ ਫਿਰ ਚੱਲਦੇ ਹਾਂ। ਮਿੱਤਰੋ, ਹੋ ਗਈ ਤਿਆਰੀ। ਆਹ ਸੀ ਆਪਣਾ ਕਮਰਾ ਥਰਡ ਫਲੋਰ ਤੇ, ਤੇ ਹੁਣ ਚੱਲਦੇ ਹਾਂ ਆਪਾਂ ਬੱਸਾਂ ਦੇ ਨੇੜੇ ਨੂੰ। ਟਾਈਮ ਦਾ ਲਓ ਜੀ, ਆਹ ਸਰਾਂ ਦੇ ਵਿੱਚ ਰਹੇ ਸੀ, ਸਾਰੀ ਸੰਗਤ ਨਿਕਲ ਗਈ। ਅਸੀਂ ਲੇਟ ਆ ਸੀਗੇ, ਲਾਸਟ ਤੇ ਚੱਲਾਂ, ਫਿਰ ਬੱਸ 'ਚ ਬਾਹਲਾ ਬਹਿਣਾ ਪੈਂਦਾ। ਠੀਕ ਆ। ਆਏ ਸਾਡੀ ਬੱਸ ਦਾ ਨੰਬਰ ਉਹੀ ਆ, ਪਰ ਬੱਸ ਬਦਲਤੀ, ਬੱਸ ਆ ਗਈ ਨਵੀਂ। ਘੈਂਟ ਆ। ਲਓ ਜੀ, ਬੱਸ ਸਾਡੀ ਅੱਜ ਨਵੀਂ ਆ, ਬਦਲਤੀ ਸਾਰੀ। ਘੈਂਟ ਆ ਕੰਮ ਹਨਾ। ਆਪਣੇ ਸਿਰ ਤੇ ਲੱਗੇ ਹੁਣ ਥੋੜੇ ਗਾਂਹ ਲੱਗੇ, ਪਰ ਤੈਨੂੰ ਤਾਂ ਠੰਡ ਹੀ ਲੱਗਦੀ ਹੁੰਦੀ ਆ। ਲਓ ਜੀ, ਸੰਗਤ ਸਾਡੀ ਸਾਰੀ ਰੈਡੀ ਆ, ਕੁਝ ਕੁ ਸੀਟਾਂ ਰਹਿੰਦੀਆਂ। ਉਹ ਲੱਗੀ ਪਈ ਮਸ਼ੀਨ ਵੱਢੀ ਆਉਂਦੀ। ਵਿੱਚ ਮਸ਼ੀਨਾਂ ਚੱਲੀ ਜਾਂਦੀਆਂ, ਇੱਧਰ ਇੱਧਰ ਤੂੜੀ ਵਾਲੀ ਮਸ਼ੀਨ ਵੀ ਚੱਲੀ ਜਾਂਦੀ ਆ। ਕੰਮ ਜਾਣੀ ਸਟਾਰਟ ਹੋ ਗਿਆ ਕਣਕਾਂ ਦੀ ਵਢਾਈ ਦਾ। ਕੁਝ ਕਣਕ ਵੱਢੀ ਪਈ ਆ, ਵਿੱਚੇ ਤੂੜੀ ਬਣੀ ਜਾਂਦੀ ਹੈ। ਮੰਡਲੀਆਂ ਵੇਖੋ ਲੱਗੀਆਂ, ਸਾਰੀ ਹੱਥੀਂ ਵੱਢੀ ਆ, ਥ੍ਰੈਸ਼ਰਾਂ ਨਾਲ ਕੱਢੀ ਜਾਂਦੇ ਆ।
ਹਾਂ, ਦਰਿਆ ਹੀ ਆ, ਵਿੱਚੋਂ ਰੇਤਾ ਵੀ ਕੱਢੀ ਜਾਂਦੇ ਆ। ਉਹ ਸਾਹਮਣੇ ਦਰਿਆ। ਲਓ ਜੀ, ਬੱਸਾਂ ਸਾਡੀਆਂ ਅੱਜ ਗਈਆਂ ਰੋਕ ਸਾਰੀਆਂ, ਤੇ ਅੱਜ ਵੈਸੇ ਸੰਗਤ ਨੇ ਪ੍ਰਬੰਧ ਵੀ ਕਰਕੇ ਲੈ ਕੇ ਆਂਦਾ ਆਪਦਾ ਲੰਗਰ ਦਾ। ਔਰ ਅੱਜ ਰੁਕ ਗਏ ਤੇ ਖਾਣ ਪੀਣ ਨੂੰ ਜੋ ਮਰਜ਼ੀ ਖਾਓ ਪੀਓ। ਤੇ ਅੱਗੇ ਪਿਛਲੇ ਜਦੋਂ ਅਸੀਂ ਆਏ ਸੀ ਨਨਕਾਣਾ ਸਾਹਿਬ, ਉੱਥੇ ਬਾਥਰੂਮ ਦੀ ਬੜੀ ਪ੍ਰੋਬਲਮ ਆਈ ਸੀ। ਅੱਜ ਉਹਨਾਂ ਨੇ ਇੱਥੇ ਦੇ ਦੇ 15-20 ਮਿੰਟ, ਜਿਹੜਾ ਕੋਈ ਮਰਜ਼ੀ ਖਾਓ ਪੀਓ ਤੇ ਲਓ ਨਜ਼ਾਰੇ ਮਾਰਦੇ ਨੇ ਆਵਾਜ਼ਾਂ। ਲਓ ਇਧਰ ਖਾਣ ਪੀਣ ਵਾਲੀਆਂ ਸਾਰੀਆਂ ਸਟਾਲਾਂ, ਜਿੱਥੋਂ ਮਰਜ਼ੀ ਖਾਓ ਪੀਓ, ਠੰਡਾ ਪੀਓ, ਤੱਤਾ ਪੀਓ। ਆਹ ਸਾਰੀਆਂ ਬੱਸਾਂ ਇੱਧਰ ਲੱਗ ਗਈਆਂ, ਸਾਰੀ ਸੰਗਤ ਆਉਂਦੀ ਜਾਂਦੀ ਆ। ਲਓ ਜੀ, ਇਹ ਆ ਸਟੋਰ, ਜਿਹੜਾ ਕੋ ਮਰਜ਼ੀ ਚੁੱਕੋ, ਬਿੱਲ ਕਰਾਓ ਤੇ ਖਾਓ। ਆਹ ਪਾਇਆ ਚਿਪਸ 70 ਰੁਪਏ, ਲੇਜ ਆਹ 70 ਵਾਲੇ। ਉਹ ਹਾਲ ਲੈ ਲਿਆ ਰੋਲ ਜਿਹਾ 220 ਰੁਪਏ ਦਾ। ਇੱਥੇ ਬਈ ਬਹੁਤ ਕਰਦੇ ਆ, ਕਿਤੇ ਪੈਸੇ ਪੂਸੇ ਨਹੀਂ ਮੋੜਦੇ ਕਈ ਵਾਰੀ। ਮੈਂ ਚਲ ਆਹ ਟਰਾਈ ਕਰਦੇ ਆ। ਬਾਕੀ ਇੱਥੇ ਸੰਗਤ ਸਾਰੀ ਆਪੋ ਆਪਣੀ ਚੁਆਇਸ ਦੇ ਹਿਸਾਬ ਨਾਲ ਖਾਈ ਜਾਂਦੀ ਆ। ਤੇ ਚਿਪਸ ਇੱਥੇ ਕੋਈ 50 ਦਾ ਤੇ ਕੋਈ 70 ਦਾ। ਮਿਲ ਗਏ? ਚੌਲ ਲਏ ਆ? ਨਾਲ ਕਹਿੰਦੇ ਚੌਲ ਲੈਣੇ ਆ। ਚਲੋ ਇੱਥੇ ਬਹਿ ਖਾ ਲਾ, ਜਾਣਾ ਕਿੱਥੇ ਆ? ਇੱਥੇ ਬਹਿ ਖਾ ਲੈਣੇ, ਫਿਰ ਚੱਲਦੇ ਆ। ਲਓ ਬਈ, ਨਾਲ ਪੀ ਲਈ ਚਾਹ, 130 ਰੁਪਏ ਦਾ ਕੱਪ। ਕਿੱਧਰ ਗਏ ਬੰਦੇ ਆਪਣੇ? ਆ ਵੇਖ ਲਓ ਵੀ ਉੱਤੇ ਪ੍ਰਿੰਟ ਲਿਖਿਆ ਨਾ 70 ਤੇ 120 ਦੇ ਦਿੰਦੇ ਆ ਇਹ। ਜੇ ਤੇ 60 ਲਿਖਿਆ ਉਹ ਵੀ 120 ਦੇ ਦਿੰਦੇ ਆ। ਆ ਜਿੰਨੇ ਵੀ ਪ੍ਰਿੰਟ ਆ, ਪ੍ਰਿੰਟ ਤੋਂ ਵੱਧ ਰੇਟ ਲਾਈ ਜਾਂਦੇ ਆ। 60 ਇਹ ਵੀ 120 30 ਲਾਈ ਜਾਂਦੇ ਆ। ਇੰਨੀ ਲੁੱਟ ਮਚਾਉਂਦੇ ਪੰਜਾਬੀਆਂ ਨੂੰ ਵੇਖ ਕੇ। ਲਓ ਜੀ, ਅੱਜ ਤਾਂ ਬੱਸ ਵਾਲਿਆਂ ਨੇ ਪੂਰੇ ਖਾਣ ਪੀਣ ਦੇ ਪ੍ਰਬੰਧ ਕੀਤੇ ਆ। ਰਾਹ 'ਚ ਵੀ ਰੋਕ ਲਿਆ ਤੇ ਹੁਣ ਆਹ ਦਿੱਤੇ ਬਾਕਸ ਤੇ ਓਪਨ ਕਰਕੇ ਦਿਖਾਉਂਦੇ ਆ ਕੀ ਇਹਦੇ 'ਚ ਹੈਂ, ਕੀ ਕੁਛ ਆ। ਹੈ ਤਾਂ ਹੌਲਾ ਜਿਹਾ ਹੀ ਕੰਮ। ਵਾਹ, ਚਿਪਸ, 30 ਵਾਲੇ ਚਿਪਸ, 20 ਵਾਲੀਆਂ ਫਰਾਈਆਂ, ਆਹ ਜਵਾਕਾਂ ਵਾਲਾ ਹੀ ਕੰਮ। ਆ ਗਏ ਪੱਪ ਕੇਕ, ਆ ਗਿਆ ਨੈਪਕਿਨ। ਲਓ ਜੀ, ਤਿੰਨ ਚੀਜ਼ਾਂ। ਚਲ ਇੰਨੇ ਬਹੁਤ ਆ, thank you ਇਹਨਾਂ ਦਾ, ਜਿਹੜੇ ਪਿਛਲੇ ਦਿਨਾਂ 'ਚ ਇੰਨੇ ਭੁੱਖੇ ਮਾਰੇ, ਅੱਜ ਦਾ ਪੂਰਾ ਪ੍ਰਬੰਧ ਕੀਤਾ। ਕਿਉਂ ਕਿਵੇਂ ਡਾਕਟਰ ਸੈੱਟ ਆ? ਓਕੇ ਕੰਮ ਅੱਜ? ਠੀਕ ਹੈ ਜੀ, ਟੇਸਟੀ ਹੈ, ਘੈਂਟ ਆ ਕੰਮ।
ਲਓ ਵੀ ਅੱਗੇ ਹੋਣ ਲੱਗ ਪਏ ਪਹਾੜ ਸਟਾਰਟ।
ਚੰਗਾ ਚੰਗਾ ਸਾਰਾ ਲੈ ਗਏ ਭਾਈ।
ਉਹ ਸਾਹਮਣੇ ਸਾਰਾ ਪਹਾੜੀ ਏਰੀਆ ਤੇ ਆਹ ਥੋੜਾ ਬਰਾਨੀ ਆ, ਲਾਲ ਮਿੱਟੀ, ਕਿੱਕਰਾਂ ਹੀ ਕਿੱਕਰਾਂ ਆ ਗਈਆਂ। ਤੇ ਅੱਗੇ ਉਹ ਸਾਹਮਣੇ ਜ਼ੂਮ ਕਰਦਾ ਮੈਂ, ਦਿਸਦੇ ਹੋਣਗੇ ਤੁਹਾਨੂੰ ਪਹਾੜ। ਹੁਣ ਅੱਗੇ ਲਓ ਵੀ ਮਿੱਤਰੋ, ਇਹ ਲਾਲ ਪਹਾੜ ਆ ਸਾਰੇ, ਹੈ ਤਾਂ ਵੈਸੇ ਕੱਚੇ ਹੀ ਆ।
ਜ਼ਮੀਨ ਚੰਗੀ
ਹਾਂ ਦੇਖੋ ਤੁਸੀਂ, ਸਾਰੇ ਮੀਂਹ ਨਾਲ ਖੁਰੀ ਜਾਂਦੇ ਆ।
ਅਵੇ ਦਿੱਤਾ ਹੈ।
ਹੁਣ ਟਾਈਮ ਲੱਗੂਗਾ, ਰਾਤ ਤੱਕ ਪਹੁੰਚਾਂਗੇ। ਉਹ ਸਾਰੇ ਲਾਲ ਜੀ ਆ ਘੇਰੀ ਤਾਇਆਂ ਵਾਲਾ ਏ, ਗੋਲ ਵਾਲਾ ਨਹੀਂ ਗਾ ਇਹ ਪੱਥਰ। ਬੱਸਾਂ ਜ਼ਿਆਦਾ ਆਹੀ ਚੱਲਦੀਆਂ ਇੱਧਰ ਨਾ ਵੱਡੇ ਰੋਡਾਂ ਦੇ, ਇਹਦੇ ਨਾਲ ਦੀਆਂ ਸੁਪਰ ਕੋਚ। ਲਓ ਬਈ ਪੂਰੇ ਨਜ਼ਾਰੇ ਆਈ ਜਾਂਦੇ। ਵਿਊ ਦੇਖੋ ਵੀ ਤੁਸੀਂ ਕਿੰਨਾ ਘੈਂਟ, ਤੇ ਬੱਸਾਂ ਜ਼ਿਆਦਾਤਰ ਆਹੀ ਚੱਲਦੀਆਂ ਇੱਥੇ। ਮੰਜ ਕਿਆ ਵਿਊ ਆ ਬਈ, ਬਹੁਤ ਵੱਡੇ ਵੱਡੇ ਪਹਾੜ ਆ। ਆਹ ਦੇਖੋ ਤੁਸੀਂ। ਲੈ ਕਾਫਲਾ ਆਉਂਦਾ ਪਿਆ ਸਾਰਾ। ਇੱਥੇ ਤਾਂ ਥੋੜ੍ਹੀ ਥੋੜ੍ਹੀ ਕਣਕ ਹੁੰਦੀ ਆ ਤੇ ਥ੍ਰੈਸ਼ਰ ਨਾਲ ਕੱਢੀ ਜਾਂਦੇ ਆ। ਬਸ ਐਵੇਂ ਟਾਈਮ ਪਾਸ ਆ, ਪਾਣੀ ਹੈ ਨੀ ਗਾ। ਨਿੱਕੀਆਂ ਨਿੱਕੀਆਂ ਮੰਡਲੀਆਂ ਜਿਹੀਆਂ ਬਣਾਈਆਂ ਬਸ, ਢੇਰੀਆਂ ਜਿਹੀਆਂ ਬਸ ਵਿਚਾਰਿਆਂ ਨੇ ਵਾਹ ਵਾਹ ਕੇ। ਇੱਥੇ ਥੋੜ੍ਹਾ ਇਲਾਕਾ ਹੋਰ ਤਰ੍ਹਾਂ ਦਾ। ਲਓ ਜੀ, ਸਾਡਾ ਹੋ ਗਿਆ ਦੂਜਾ ਸਟੇ। ਨੇੜੇ ਪਹੁੰਚਣ ਵਾਲੇ ਆ, ਊਂ ਤਾਂ ਵੈਸੇ ਸ਼ਾਮ ਹੋ ਗਈ। ਸੰਗਤ ਕਹਿੰਦੇ ਨਹੀਂ ਉਤਰਨੀ, ਸੰਗਤ ਫਿਰ ਧੱਕੇ ਮਾਰ ਕੇ ਉਤਰ ਜਾਂਦੀ ਹੈ। ਉਹ ਬਾਥਰੂਮ ਕਰਨਾ ਹੁੰਦਾ 100 ਬੰਦੇ ਕਦੋਂ ਦੇ ਬੈਠੇ ਵਿੱਚ ਪਾਣੀ ਪੀਵੀ ਜਾਂਦੇ ਆ। ਨੇੜੇ ਪਹੁੰਚਣ ਵਾਲੇ ਆਪਾਂ। ਲਓ ਜੀ, ਇਹ ਪੰਜਾਬੀ ਬਾਹਰ ਹੀ ਚੱਲਣਗੇ ਬਾਈ। ਅਸੀਂ ਤਾਂ ਪੈ ਕੇ ਰੈਸਟ ਕਰਾਂਗੇ 10 ਮਿੰਟ। ਹਾਂ, ਆਨੰਦ ਆ ਗਿਆ ਬਾਈ। ਸਾਰੀ ਸੰਗਤ ਇੱਧਰ ਖਾਣ ਪੀਣ ਚ ਮਸਰੂਫ ਆ, ਅਸੀਂ ਇੱਧਰ ਪੈ ਗਏ ਆ। ਲਓ ਜੀ, ਪਹੁੰਚ ਗਏ ਹਸਨ ਅਬਦਾਲ 8:30 ਵਜੇ। ਗੁਰਦੁਆਰਾ ਪੰਜਾ ਸਾਹਿਬ। ਸਿਕਿਉਰਿਟੀ ਵੇਖੋ ਕਿੰਨੀ ਲੱਗੀ ਹੈ। ਲਓ ਜੀ, ਬਾਜ਼ਾਰ ਸਾਰੇ ਇੱਧਰ ਬੰਦ ਕੀਤੇ ਪਏ ਆ। ਆਹ ਕਨਾਤਾਂ ਹੀ ਪਹਿਲਾਂ ਲਾ ਦਿੰਦੇ ਆ।
20 ਵਜਣਗੇ ਦਾ 20 ਵਜਣਗੇ ਪਹਿਲਾਂ ਤੁਰੰਤ ਹੀ ਜਾਣਾ।
ਚਲੋ ਬਈ, ਮਿਲ ਗਿਆ ਸਮਾਨ ਤੇ ਹੁਣ ਕਰਦੇ ਆ ਐਂਟਰੀ। ਵਾਹਿਗੁਰੂ ਕਰੇ ਮਿਹਰ। ਲਓ ਜੀ, ਬਾਬੇ ਨਾਨਕ ਦੀ ਧਰਤੀ ਤੇ ਪਹੁੰਚ ਗਏ ਜੀ ਪੰਜਾ ਸਾਹਿਬ। ਕਰੋ ਦਰਸ਼ਨ ਜੀ। ਚਲੋ ਜੀ, ਦੂਜੇ ਆ ਗਏ ਬੰਦੇ ਆਪਣੇ? ਹੈਂ, ਕਿੱਧਰ ਗਏ? ਉਹ ਆ ਗਏ। ਵਾਹਿਗੁਰੂ ਵਾਹਿਗੁਰੂ। ਮਿਲ ਗਿਆ ਤੇ ਇੱਧਰ ਬੰਦੇ ਸਾਡੇ ਸਾਰੇ ਵਿਸ਼ਰਾਮ ਕਰ ਰਹੇ। ਸੈੱਟ ਹੋ? ਡਾਕਟਰ ਸਾਡਾ ਕੰਨੀ ਦੀ ਬਾਤ ਆ। ਡਾਕਟਰ ਕਾਇਮ ਆ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਰਾਤ ਥੱਕ ਗਏ ਸੀ, ਥੱਕ ਥੁੱਕ ਕੇ ਗਏ ਸੌਂ, ਤੇ ਹੁਣ ਵਲੌਗ ਕਰਦੇ ਆ ਕੰਟੀਨਿਊ। ਤੇ ਹੁਣ ਨਹਾ ਨੂਹ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਤੁਹਾਨੂੰ ਕਰਵਾਉਂਦੇ ਆ ਦਰਬਾਰ ਸਾਹਿਬ ਦੇ ਦਰਸ਼ਨ, ਪੰਜਾ ਸਾਹਿਬ ਦੇ, ਤੇ ਪੰਜੇ ਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਆਜੋ, ਵੀਡੀਓ ਨੂੰ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਅੱਜ ਤੁਹਾਨੂੰ ਕਰਾਉਂਦੇ ਆ ਗੁਰਦੁਆਰਾ ਪੰਜਾ ਸਾਹਿਬ ਜੀ ਦੇ ਦਰਸ਼ਨ। ਤੇ ਆਜੋ ਫਿਰ ਚੱਲਦੇ ਆ ਦਰਬਾਰ ਸਾਹਿਬ। ਤੇ ਕਾਫੀ ਜ਼ਿਆਦਾ ਸੰਗਤ ਆ, ਤੁਹਾਨੂੰ ਅੱਜ ਦਰਸ਼ਨ ਕਰਾਉਂਦੇ ਆ।
ਵਾਹਿਗੁਰੂ ਬਾਬਾ ਨਾਨਕ ਦੇਵ ਜੀ,
ਵਾਹਿਗੁਰੂ।
ਗੁਰੂ ਬਾਬਾ ਨਾਨਕ ਦੇਵ ਜੀ ਭੁੱਲਾਂ ਬਖਸ਼ੇ।
ਥੱਲੇ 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 ਆ ਦੇ ਆਤੀ।
ਸਾਨੂੰ ਮੇਰੇ ਬਾਬਾ ਨਾਨਕ।
ਇਹ ਆਤੀ।
ਚਲੋ ਚਲੋ,
ਵਾਹ। ਲਓ ਜੀ ਸੰਗਤ ਜੀ, ਪੰਜਾ ਸਾਹਿਬ ਦੇ ਤੁਹਾਨੂੰ ਕਰਵਾ ਦਿੱਤੇ ਦਰਸ਼ਨ ਤੇ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਸੋ ਜਲ ਇੱਥੋਂ ਲਗਾਤਾਰ ਵਹਿੰਦਾ ਹੈ। ਜਿਹੜੇ ਤੁਸੀਂ ਦਰਸ਼ਨ ਕੀਤੇ ਨੇ, ਇਹ ਪੰਜੇ ਦੇ ਨਿਸ਼ਾਨ ਨੇ। ਤੇ ਆਜੋ ਅੰਦਰ, ਤੁਹਾਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਉਣੇ ਆ। ਜਲ ਦੇਖੋ ਕਿੰਨਾ ਕ੍ਰਿਸਟਲ ਕਲੀਅਰ ਆ। ਥੱਲੇ ਸਾਰੇ ਪੱਥਰ ਆ ਤੇ ਮੱਛੀਆਂ ਫਿਰ ਰਹੀਆਂ ਤੇ ਬੜਾ ਹੀ ਇੱਥੇ ਆਨੰਦ ਆ ਰਿਹਾ ਬਈ ਮੱਥਾ ਟੇਕ ਕੇ। ਆ ਦੇਖੋ, 3000 ਦੇ ਕਰੀਬ ਸੰਗਤ ਦਾ ਜਥਾ ਪਹੁੰਚਿਆ ਅੱਜ।
ਦਾਨ ਵੇਸਾ ਦਾਨ ਭਰੋਸਾ ਦਾਨ ਦਾਨ ਸਿਰ ਦਾਨ ਨਾਮ ਦਾਨ ਸ੍ਰੀ
ਆਵੇ ਸਾਹੋ।
ਵਾਹਿਗੁਰੂ ਜੀ।
ਸਤਨਾਮ।
ਲਓ ਜੀ, ਇੱਧਰ ਲੱਗੀਆਂ ਲਾਈਨਾਂ ਪੱਥਰ ਸਾਹਿਬ, ਪੰਜਾ ਸਾਹਿਬ ਦੇ ਦਰਸ਼ਨ ਕਰਨ ਲਈ ਸੰਗਤਾਂ ਦਾ। ਸੋ ਹੁਣ ਇਸ ਤੋਂ ਬਾਅਦ ਆਪਾਂ ਤੁਹਾਨੂੰ ਵਲੀ ਕੰਧਾਰੀ ਦੇ, ਜਿੱਥੋਂ ਪੱਥਰ ਵਲੀ ਕੰਧਾਰੀ ਜੀ ਨੇ ਚਲਾਇਆ ਸੀ ਤੇ ਇੱਥੇ ਆ ਕੇ ਇਸ ਸਥਾਨ ਤੇ ਬਾਬਾ ਜੀ ਨੇ ਪੰਜਾ ਲਾ ਕੇ ਰੋਕਿਆ ਸੀ।
ਕਰਾਇਆ ਜਪਜੀ ਸਾਹਿਬ ਦੇ ਸ਼ੁਰੂ ਵਿੱਚ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ। ਰੋਟੀ ਖਾਂਦੇ ਆ, ਪ੍ਰਸ਼ਾਦਾ ਛਕਦੇ ਆ। ਮਹਾਰਾਜ ਕਹਿੰਦੇ ਜਿੱਥੇ ਪੰਜ ਪਿਆਰੇ ਤਿਆਰ ਬਰ ਤਿਆਰ ਹੋਣਗੇ, ਮੈਂ ਉਹਨਾਂ ਵਿੱਚ ਵਰਤੂੰਗਾ। ਤੇ ਸਮਾਂ।
ਲਓ ਜੀ, ਇਦਾਂ ਜਾਣ ਦਿੰਦੇ ਸਿਕਿਉਰਿਟੀ ਦੇ ਵਿੱਚ। ਹੁਣ ਚੱਲੇ ਆ ਵਲੀ ਕੰਧਾਰੀ ਦੇ ਨਾਲ ਨਾਲ ਜਾਊਗੀ ਸਿਕਿਉਰਿਟੀ। ਸੋ ਆਜੋ, ਤੁਹਾਨੂੰ ਵੀ ਦਿਖਾਉਂਦੇ ਆ ਕਿੱਥੋਂ ਪੱਥਰ ਆਇਆ ਸੀ ਵਲੀ ਕੰਧਾਰੀ ਜੀ ਦਾ। ਚਲੋ ਜੀ, ਆ ਜਾਂਦੇ ਹਾਂ, ਤੁਰ ਕੇ ਜਾਣਾ, ਕਾਫੀ ਉਚਾਈ ਏਰੀਆ ਵੈਸੇ। ਬਾਕੀ ਅੱਗੇ ਜਾ ਕੇ ਦਿਖਾਉਂਦੇ ਆ। ਪਾਣੀ ਮੈਂ ਭੁੱਲ ਗਿਆ ਸੀ, ਹੁਣ ਲਈ ਆ 50 ਦੀ ਬੋਤਲ। ਫਿਰ ਮੈਂ ਕਿਹਾ ਪਿਆਸ ਲੱਗੂਗੀ ਤੇ ਚੱਲਦੇ ਚੱਲਦੇ ਆ। ਦੂਜੇ ਕਹਿੰਦੇ ਨਹੀਂ ਜਾਣਾ, ਤਾਂ ਮੈਂ ਇਕੱਲਾ ਹੀ ਚੱਲਿਆ। ਅੱਜ ਤੁਹਾਨੂੰ ਹੀ ਦਿਖਾਉਂਦੇ ਆ ਰਸਤਾ। ਦੇਖੋ ਜੀ, ਚੜ੍ਹਾਈ ਪੈਣ ਲੱਗ ਪਈ ਸਟਾਰਟ। ਇੱਕ ਪਾਸੇ ਪੌੜੀਆਂ, ਇੱਕ ਪਾਸੇ ਪਲੇਨ ਆ। ਇਹ ਲਈ
ਪਾਣੀ ਕੀ ਬੋਤਲ ਲੈ ਲਓ ਰਸਤੇ ਮੇਂ।
ਲਓ ਜੀ, ਦੇਖੋ ਕਿੰਨੀ ਚੜ੍ਹਾਈ ਆ। ਲਓ ਜੀ, ਆਪਾਂ ਪਹੁੰਚ ਗਏ ਇੱਥੇ। ਦੇਖੋ ਸੰਗਤ ਆਉਂਦੀ ਪਈ ਆ। ਇੱਧਰ ਕਰਦੇ ਪਏ ਇੱਥੇ ਬਾਏ ਬਾਏ। ਚਲੋ ਜੀ, ਇੱਥੋਂ ਦੇਖੋ ਜੀ ਵਿਊ ਸਾਰਾ ਹਸਨ ਅਬਦਾਲ।
ਸਰਕਾਰ ਨੇ ਪਹਿਲੇ ਕਰਕੇ ਭੇਜਿਆ।
ਚਲੋ ਜੀ, ਬਜ਼ੁਰਗਾਂ ਦਾ ਨਹੀਂ ਚੜ੍ਹਿਆ ਜਾਂਦਾ, ਚੜ੍ਹਾਈ ਬਹੁਤ ਸਿੱਧੀ ਆ। ਸੋ ਕਾਫੀ ਟਾਈਮ ਲੱਗ ਜਾਂਦਾ, 2-2.5 ਕਿਲੋਮੀਟਰ ਦਾ ਸਫ਼ਰ ਆ। ਬਾਕੀ ਜਾ ਕੇ ਦੱਸ ਦੂੰਗਾ ਪ੍ਰੋਪਰ। ਆ ਗਏ ਫਤਿਹ ਮੋਰਚਾ ਜੀ।
ਨੇੜੇ ਹੀ ਆ ਗਿਆ।
ਠੀਕ ਹੈ ਜੀ, ਠੀਕ ਹੈ। ਚਲੋ ਜੀ, ਚਲੋ। ਜਾਏ ਜੀ ਸਿਰੋਂ। ਠੀਕ ਹੈ ਜੀ। ਚਲੋ ਚਲੋ, ਹੌਲੀ ਹੌਲੀ ਜਾਣਾ ਪੈਂਦਾ, ਬਾਹਲੀ ਸਪੀਡ ਨਹੀਂ। ਇੱਕ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਆ, ਧੁੱਪ ਵੀ ਬਹੁਤ ਆ। ਬਾਕੀ ਹਵਾ ਚੱਲਦੀ, ਹਾਂ, ਥੋੜ੍ਹੀ ਲੱਗਦੀ ਘੱਟ ਆ। ਜਾਏ ਸਿਰੇ। ਚਲੋ ਜੀ,
ਤਾਂ ਲੈਣਾ ਮੈਂ ਤਾਂ।
ਚਲੋ ਜੀ, ਚਲੋ।
50 ਦਾ 15,000 ਹੀ ਬਣਿਆ ਆਪਣਾ।
ਲਓ ਜੀ, ਕਾਫੀ ਉੱਪਰ ਆ ਗਏ ਆ। ਵਿਊ ਦੇਖੋ ਉੱਪਰੋਂ ਤੁਸੀਂ। ਲਓ ਜੀ, ਬਹੁਤ ਜ਼ਿਆਦਾ ਉਚਾਈ ਆ, ਬਹੁਤ ਔਖਾ ਵੀ ਚੜ੍ਹਨਾ ਉੱਪਰ। ਲੱਤੇ ਜ਼ਿਆਦਾ ਆ ਗਏ ਉੱਪਰ। ਅੱਗੇ ਚੱਲਦੇ ਆ। ਹੋ ਬੜਾ ਸਾਹ ਚੜ੍ਹਦਾ ਬਈ, ਬਹੁਤ ਜ਼ਿਆਦਾ ਜ਼ੋਰ ਲੱਗਦਾ। ਮੈਨੂੰ ਵੀ ਚਾਅ ਸੀ ਵੀ ਉੱਪਰ ਜਾਣਾ, ਪਰ ਬੜਾ ਔਖਾ। ਸਾਰਾ ਹਸਨ ਅਬਦਾਲ ਦਿਸਦਾ, ਦੇਖ ਕਿੱਥੋਂ ਪੱਥਰ ਰਵੜਿਆ ਸੀ। ਆਹ ਦੇਖ ਲਓ ਸਾਹ।
ਆਹ ਦੇਖੋ ਵਿਊ। ਚਲੋ ਜੀ, ਚੜ੍ਹਾਈ ਚੜ੍ਹਦੇ ਚਲੋ। ਸੰਗਤ ਉੱਪਰੋਂ ਵੀ ਕਾਫੀ ਆ ਰਹੀ ਹੈ ਤੇ ਥੱਲਿਓਂ ਵੀ ਆ ਰਹੀ ਹੈ। ਆਜੋ ਆਜੋ ਮਾਤਾ ਜੀ, ਸੌਖੇ ਆ ਗਏ?
ਸੌਖੇ ਜਾ।
ਚਲੋ ਬਾਬਾ ਹਾਂਜੀ ਹਾਂਜੀ, ਨਹੀਂ ਹੁਣ ਥੋੜਾ ਹੀ ਰਹਿ ਗਿਆ ਬਸ।
ਹਲੇ ਤੱਕ ਤਾਂ ਵਧੀਆ ਆ ਰਿਹਾ। ਗਾਹਾਂ ਦੇਖੀ ਜਾ।
ਨਹੀਂ ਨਹੀਂ, ਆ ਗਏ ਬਸ।
ਮੇਰੇ ਤਾਂ ਪੁੱਤ ਹਰੇਕ ਹੱਥ ਬੰਨਿਆ ਕਰੇ ਮੂੰਹ।
ਠੀਕ ਹੈ ਜੀ।
ਕਹਿੰਦਾ ਪੁੱਠੀ ਮੁੜ ਜਾ।
ਅੱਛਾ।
ਹਾਂ, ਮੈਂ ਅੱਧ ਚ ਤਾਂ ਬਾਹਲੀ ਮੁੜਿਆ ਹੋਣੀ।
ਅੱਧ ਚ ਤਾਂ ਨਹੀਂ ਮਾਤਾ ਮੁੜਦੀ।
ਨਾ, ਹੁਣ ਨਹੀਂ ਮੈਂ ਮੁੜਦੀ।
ਹਾਂ, ਅੱਧ ਚ ਤਾਂ ਕੀ ਮੁੜਨਾ। ਆ ਗਏ, ਕੋਈ ਨਹੀਂ, ਸਾਹ ਲੈ ਲੈ ਕੇ ਜਾ ਵੜਿਓ।
ਨਾ, ਦਮ ਲੈ ਲਾਂਗੇ ਕੀ ਆਪਾਂ।
ਉਹ ਸਾਹਮਣੇ ਛਾਵੇਂ ਲੈ ਲੈਣੇ।
ਹਾਂ, ਉੱਥੇ ਦਮ।
ਉਹ ਹੈ, ਉਹ ਸਾਹਮਣੇ ਆ ਗਿਆ ਜੀ ਪਹਿਲਾ ਗੇਟ। ਬਸ ਇਹ ਨੇੜੇ ਹੀ ਪਹੁੰਚ ਗਏ ਆ। ਬਾਕੀ ਮਾਤਾਵਾਂ ਵੀ ਬਥੇਰੀਆਂ ਆਈ ਜਾਂਦੀਆਂ ਬਈ। ਆਹ ਮਾਤਾ ਆਈ ਹੈ, ਕਹਿੰਦੀ ਮੈਂ ਜਾਣਾ ਹੀ ਜਾਣਾ। ਆਹ ਵੇਖ ਲਓ ਚੜ੍ਹਾਈ ਕਿੰਨੀ, ਸਾਨੂੰ ਸਾਹ ਚੜ੍ਹਿਆ ਪਿਆ, ਪਰ ਬਜ਼ੁਰਗ ਫਿਰ ਵੀ ਤਗੜੇ ਨੇ। ਲਓ ਜੀ, ਪਹੁੰਚ ਗਏ ਆ ਸਿਰੇ। ਵਾਹਿਗੁਰੂ ਦੀ ਮਿਹਰ ਕਰ।
ਭਗਵਾਨ ਬੜੀ ਸਾਰੀ ਉਮਰ ਕਰੇ।
ਕੋਈ ਗੱਲ ਨਹੀਂ ਮਾਤਾ ਜੀ।
ਬੱਚਿਆਂ ਨੂੰ ਵਾਧਾ ਕਰੇ।
ਕੋਈ ਗੱਲ ਨਹੀਂ। ਲਓ ਜੀ, ਪਹੁੰਚ ਗਏ ਆ ਸਿਰੇ ਤੇ, ਮੇਨ ਪੁਆਇੰਟ ਤੇ। ਇਹ ਜੀ ਉੱਪਰ ਚੱਲਦੇ ਹਾਂ ਹੁਣ ਆਪਾਂ, ਪਾਣੀ ਪੂਣੀ ਪੀ ਲਈਏ। ਤਾਂ ਦਿਖਾਵਾਂਗੇ ਤੁਹਾਨੂੰ ਵਿਊ ਅੱਗੇ ਜਾ ਕੇ, ਪਹਿਲਾਂ ਦਿਖਾ ਦਿੰਦੇ। ਲਓ ਜੀ, ਪਹੁੰਚ ਗਏ ਆਪਾਂ ਮੇਨ ਪੁਆਇੰਟ ਦੇ ਉੱਤੇ। ਜ਼ੋਰ ਬਹੁਤ ਲੱਗਦਾ ਬਾਈ, ਸੱਚ ਪੁੱਛੋ ਬਹੁਤ ਜ਼ਿਆਦਾ ਜ਼ੋਰ ਲੱਗਦਾ, ਪਰ ਬਜ਼ੁਰਗ ਵੀ ਆਉਂਦੇ ਸੀ, ਬੀਬੀਆਂ ਆਉਂਦੀਆਂ ਸੀ। ਮੈਂ ਕਿਹਾ ਆਪਾਂ ਕਾਹਤੋਂ ਹਾਰਨਾ, ਨੌਜਵਾਨ ਆ। ਲਓ ਜੀ, ਪਹੁੰਚ ਗਏ ਆ, ਬਹੁਤ ਜ਼ਿਆਦਾ ਚੜ੍ਹਾਈ ਆ ਤੇ 2.5-3 ਕਿਲੋਮੀਟਰ ਆ। ਤੇ ਆਹ ਦੇਖੋ ਉੱਤੋਂ ਵਿਊ ਤੁਹਾਨੂੰ ਦਿਖਾ ਦਿੰਦੇ ਸਾਰਾ, ਵੇਖ ਲਓ। ਇਹ ਹਸਨ ਅਬਦਾਲ ਦੀ ਉਲਟ ਸਾਈਡ ਆ, ਇੱਧਰ ਹੈਗਾ ਹਸਨ ਅਬਦਾਲ ਤੇ ਆਹ ਹੈਗੀ ਆ ਜੀ ਆਪਣੇ ਵਲੀ ਕੰਧਾਰੀ ਦੀ ਜਗ੍ਹਾ, ਜਿੱਥੋਂ ਕਿ ਪੱਥਰ ਰੋੜ੍ਹਿਆ ਸੀ। ਤੇ ਆਜੋ ਅੰਦਰ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਉਧਰਲੇ ਪਾਸੇ ਹਸਨ ਅਬਦਾਲ ਦਾ ਦਿਖਾਉਂਦੇ ਆ ਤੁਹਾਨੂੰ ਵਿਊ। ਲਓ ਜੀ, ਇਹ ਹੈ ਜਗ੍ਹਾ। ਕਬਰ ਵਲੀ ਕੰਧਾਰੀ ਜੀ ਦੀ। ਆਹ ਦੇਖੋ ਜੀ, ਇੱਧਰਲੀ ਸਾਈਡ ਆ ਹਸਨ ਅਬਦਾਲ ਤੇ ਸਾਹਮਣੇ ਦਿਸ ਰਿਹਾ ਜੀ ਗੁਰੂ ਘਰ। ਆਹ ਦੇਖੋ, ਜਿਹੜਾ ਪੱਥਰ ਜਾ ਰਿਹਾ ਨਾ ਲੰਬਾਈ 'ਚ, ਇਹ ਆਹ ਦਿਸ ਹੀ ਰਿਹਾ ਤੁਹਾਨੂੰ ਗੁਰੂ ਘਰ। ਇੱਥੋਂ ਦੇਖਣ ਨੂੰ ਨੇੜੇ ਲੱਗਦਾ, ਬਹੁਤ ਜ਼ਿਆਦਾ ਦੂਰੀ ਆ। ਸੋ ਇੱਥੇ ਦੁਕਾਨਾਂ ਵੀ ਹੈਗੀਆਂ ਉੱਪਰ ਤੇ ਇੱਧਰ ਸੈਲਫੀ ਪੁਆਇੰਟ ਬਣਿਆ। ਲਓ ਜੀ, ਹੁਣ ਇੱਥੇ ਰੈਸਟ ਕਰਕੇ ਫਿਰ ਥੱਲੇ ਚੱਲਦੇ ਹਾਂ, ਕਿਉਂਕਿ ਸਾਹ ਬਹੁਤ ਚੜ੍ਹਿਆ ਪਿਆ, ਲੱਤਾਂ ਫੁੱਲੀਆਂ ਪਈਆਂ। ਨਾਲ ਦੇ ਮੇਰੇ ਤਾਂ ਹੀ ਨਹੀਂ ਆਏ, ਕਹਿੰਦੇ ਉੱਥੇ ਨਹੀਂ ਜਾਣਾ। ਸੋ ਮੈਂ ਕਿਹਾ ਜਾਵਾਂਗੇ, ਨਾਲੇ ਆਪ ਦੇਖ ਕੇ ਆਵਾਂਗੇ, ਕਿਹੜਾ ਰੋਜ਼-ਰੋਜ਼ ਆਇਆ ਜਾਂਦਾ, ਕਦੇ ਕਦਾਈ ਵੀਜ਼ਾ ਲੱਗਦਾ। ਤੇ ਬਾਕੀ ਮੈਂ ਕਿਹਾ ਚਲੋ ਜਾ ਕੇ ਆਉਂਦੇ ਤੇ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੋ। ਆਹ ਦੇਖੋ ਤੁਸੀਂ ਕਿੰਨਾ ਪਿਆਰਾ ਵਿਊ ਹੈ। ਇਹ ਹੈ ਜੀ ਹਸਨ ਅਬਦਾਲ ਸ਼ਹਿਰ, ਕਾਫੀ ਤਕੜਾ ਹਸਨ। ਲਓ ਜੀ, ਇੱਧਰ ਪੱਕੀ ਜਾਂਦੇ ਪ੍ਰਸ਼ਾਦੇ। ਆਹ ਦੇਖੋ ਕਿਵੇਂ ਤੰਦੂਰ 'ਚ ਲੱਗਦੇ ਨੇ। ਕੀ ਹਾਲ ਚਾਲ ਨੇ?
ਅਲਹਮਦੁਲਿੱਲਾਹ।
ਚਲੋ, ਆਹ ਦੇਖੋ ਤੰਦੂਰ 'ਚ ਲੱਗਦੇ ਨੇ।
ये सखी जिंदा पीर का लंगर चलते भाई।
ਠੀਕ ਹੈ ਜੀ। ਹਾਂ, ਲਓ ਜੀ, ਇਹ ਲੰਗਰ ਚੱਲਦਾ ਪਿਆ।
हाँ, सखी जिंदा पीर बाबा वली कंधारी का लंगर।
ਵਲੀ ਕੰਧਾਰੀ ਕਾ ਲੰਗਰ, ਠੀਕ ਹੋ ਗਿਆ।
हसन अब्दाल, जिला अटक।
ਠੀਕ ਹੋ ਗਿਆ।
ਲਓ ਜੀ, ਇੱਧਰ ਲੰਗਰ ਬਣਦਾ ਪਿਆ ਤੇ ਇੱਧਰ ਨਾਲ ਹੀ ਵਰਤਦਾ ਪਿਆ, ਚਾਹ ਵੀ ਚੱਲ ਰਹੀ ਹੈ। ਸੋ ਇੱਥੇ ਬੈਠ ਕੇ ਆਪਾਂ ਲੰਗਰ ਵੀ ਛਕ ਸਕਦੇ ਹਾਂ, ਚਾਹ ਪਾਣੀ ਦੇ ਪ੍ਰਬੰਧ ਨੇ। ਲਓ ਜੀ, ਆਪਾਂ ਵੀ ਇਹ ਪਿਆਲੀ 'ਚ ਪੀਨੇ ਚਾਹ ਪਾਕਿਸਤਾਨ ਦੀ। ਲਓ ਜੀ, ਕੁਝ ਕੁ ਦੁਕਾਨਾਂ ਵੀ ਹੈਗੀਆਂ ਕੁਝ ਖਰੀਦਣ ਨੂੰ। ਤੇ ਹੁਣ ਆਪਣੀ ਹੋ ਚੱਲੀ ਆ ਵਾਪਸੀ। ਚਾਹ ਚੂ ਪੀ ਲਈ ਆ ਤੇ ਇੱਥੋਂ ਵਿਊ ਇੱਕ ਵਾਰੀ ਚੈੱਕ ਕਰ ਲਓ ਤੁਸੀਂ। ਲਓ ਜੀ, ਹੁਣ ਮੈਂ ਜਾ ਕੇ ਆਪਦੇ ਬੰਦੇ ਨੂੰ ਕਹਿ ਦਿੰਦਾ ਵੀ ਰਹਿਣ ਹੀ ਦਿਓ, ਦਿਲ ਤਾਂ ਪਹਿਲਾਂ ਹੀ ਛੱਡੀ ਬੈਠੇ ਸੀ। ਚਲੋ ਕੋਈ ਗੱਲ ਨਹੀਂ। ਹੋ ਜੀ, ਠੀਕ ਹੋ ਗਿਆ। ਚਲੋ ਜੀ, ਹੁਣ ਵਾਪਸ ਥੱਲੇ ਜਾ ਕੇ ਮਿਲਦੇ ਆ ਤੁਹਾਨੂੰ ਤੇ ਵਿਊ ਇੱਥੋਂ ਵੀ ਚੈੱਕ ਕਰ ਲਓ। ਘੈਂਟ ਆ।
ਠੀਕ ਆ ਮੇਰੇ ਭਾਈ ਜਾਨ।
ਇੱਕ ਜਾਂਦਿਆਂ ਸਮਾਂ ਇੰਨਾ ਜ਼ੋਰ ਨਹੀਂ ਲੱਗਿਆ, ਜਾਂਦਿਆਂ ਵੱਧ ਲੱਗਦਾ। ਆਉਂਦਿਆਂ ਸਮਾਂ ਜ਼ੋਰ ਨਹੀਂ ਲੱਗਿਆ, ਜਾਂਦਿਆਂ ਵੱਧ ਲੱਗਦਾ, ਕਿਉਂਕਿ ਗੋਡਿਆਂ ਤੇ ਜ਼ੋਰ ਲੱਗਦਾ, ਬ੍ਰੇਕ ਲਾ ਕੇ ਤੁਰਨਾ ਪੈਂਦਾ। ਇੱਕ ਤਿਲਕਣ ਜਿਹੀ ਵਾਲੀਆਂ ਪੌੜੀਆਂ, ਬੱਜਰੀ ਜਿਹੀ ਨਾ ਘਸੀ ਪਈ ਆ, ਉਹਦੇ ਨਾਲ ਜ਼ੋਰ ਵੱਧ ਲੱਗਦਾ ਸਮਾਂ ਲੱਕ ਦਾ ਤੇ ਗੋਡਿਆਂ ਦਾ। ਇੱਕ ਸਟੈਪ ਵੱਡੇ ਲੱਗਦੇ ਆ, ਜਾਂਦਿਆਂ ਸਮਾਂ ਹੀ ਸੌਖੇ ਚੜ੍ਹ ਗਏ। ਉਹ ਤਾਂ ਮੈਂ ਕਾਫੀ ਉੱਪਰ ਆ ਗਿਆ ਨੀਚੇ, ਪਰ ਬਹੁਤ ਉੱਚੀ ਚੜ੍ਹਾਈ ਆ ਬਈ। ਪਰ ਬਜ਼ੁਰਗਾਂ ਨੂੰ ਮੈਂ ਮੰਨ ਗਿਆ, ਬਹੁਤ ਤਕੜੇ ਆ ਬਜ਼ੁਰਗ, ਫਿਰ ਵੀ ਚੜ੍ਹ ਗਏ। ਤੇ ਮੇਰੇ ਤੇ ਜਿਹੜੇ ਮਗਰ ਸੀ ਉਹ ਹਜੇ ਹੁਣ ਗਏ ਆ। ਆਪਾਂ ਵਾਪਸ ਚੱਲੇ ਆ, ਕਮਰੇ ਚੱਲਦੇ ਆ ਤੇ ਉੱਥੇ ਜਾ ਕੇ ਮਿਲਦੇ ਆ।
10 ਰੁਪਏ ਮੈਨੂੰ ਦੇ ਦਿਓ ਤੇ ਮੈਂ ਆਵਾਂ ਇੱਥੇ।
ਸਾਦਾ ਆਈਸਕ੍ਰੀਮ ਦਾ ਸਵਾਦ ਕੈਸਾ ਲੱਗਾ? ਵਧੀਆ ਲੱਗਾ ਆਈਸਕ੍ਰੀਮ ਦਾ ਸਵਾਦ?
ਅੱਛਾ ਅੱਛਾ। ਹੋਰ ਯਾਰ।
ਆਪਣੇ 10 ਦੀ ਆ, ਇੱਧਰ 30 ਦੀ ਆ। ਠੀਕ ਹੈ ਰੇਟ। ਮੈਂ ਕਿਹਾ ਜਾਂਦੇ ਜਾਂਦੇ ਹੁਣ ਪਹੁੰਚ ਗਏ ਸੀ ਥੱਲੇ, ਬਸ ਥੋੜੀਆਂ ਪੌੜੀਆਂ ਰਹਿ ਗਈਆਂ। ਮੈਂ ਕਿਹਾ ਚੱਲ ਆਈਸਕ੍ਰੀਮ ਖਾ ਲਈਏ, ਟੇਸਟੀ ਆ।